ਲੁਧਿਆਣਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪਹੁੰਚ ਕੇ ਪੰਜਾਬ ਭਾਰਤੀਆਂ ਪੱਲੇਦਾਰ ਯੂਨੀਅਨਸ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਕਿ ਆ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਸਰਕਾਰ ਬਨਨ ਤੇ ਵਿਚੋਲਿਆ ਸਿਸਟਮ ਖਤਮ ਕਰ ਦਿੱਤਾ ਜਾਵੇਗਾ ਸਿੱਧੇ ਪੈਸੇ ਉਹਨਾਂ ਦੇ ਖਾਤਿਆਂ ਵਿੱਚ ਆਉਣਗੇ ਉਹਨਾਂ ਨੇ ਕਿਹਾ ਸਰਕਾਰ ਇਹ ਆਪਣੇ ਕੀਤੇ ਹੋਏ ਵਾਅਦੇ ਤੋਂ ਮੁੱਕਰ ਰਹੀ ਹੈ ਐਸੀ ਕਮਰਿਆਂ ਦੇ ਵਿੱਚ ਬੈਠ ਹੈ ਵਿਚੋਲਿਆਂ ਵੱਲੋਂ ਮੋਟੀਆਂ ਕਮਿਸ਼ਨਾਂ ਖਾਈਆਂ ਜਾ ਰਹੀਆਂ ਨੇ ਲੁਧਿਆਣਾ ਲਾਈਵ ਲਈ सुरेंद्र ਸੋਨੀ ਦੀ ਰਿਪੋਰਟ ਆਰ ਸਿੰਘ ਬਿੱਲਾ ਪੰਜਾਬ ਪ੍ਰਧਾਨ ਫੂਡ ਗ੍ਰੇਨਟ ਲਾਈਟ ਵਰਕਰ ਯੂਨੀਅਨ ਅੱਜ ਪੰਜਾਬ ਦੀਆਂ 7 ਯੂਨੀਅਨਾਂ ਜਿਹੜੀਆਂ ਕਿ ਪੱਲੇਦਾਰੀ ਦਾ ਕੰਮ ਕਰਦੀਆਂ ਪੰਜਾਬ ਦੀ ਜਿੰਨੀ ਨਾਜ ਦੀ ਸਾਂਭ ਸੰਭਾਲ ਤੇ ਬਾਹਰਲੇ ਸੂਬਿਆਂ ਚ ਭੇਜਣ ਦਾ ਜਿਹੜਾ ਸਾਡਾ ਕੰਮ ਹੈ ਲੋੜਿੰਗ ਆ ਲੋੜਿੰਗ ਦਾ ਪਰ ਪਿਛਲੇ ਦਿਨੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਐਫਸੀ ਦੀ ਆਈ ਤਰਜ ਤੇ ਤੁਹਾਨੂੰ ਸਿੱਧਾ ਕੰਮ ਦੇ ਕੇ ਉਹਦਾ ਸਿੱਧਾ ਭੁਗਤਾਨ ਵਰਕਰਾਂ ਨੂੰ ਕੀਤਾ ਜਾਊਗਾ ਪਰ ਆ ਹੁਣ ਜਦੋਂ ਉਹਨਾਂ ਨੇ ਪਾਲਿਸੀ ਕੱਢੀ ਨਾ ਉਹ ਕਿਸੇ ਸਾਡੇ ਲੇਬਰ ਦੇ ਹੱਕ ਦੀ ਹੈ ਨਾ ਕਿਸੇ ਠੇਕੇਦਾਰ ਦੀ ਉਹ ਪਾਲਿਸੀ ਚ ਇਹ ਜਿਹਾ ਕਬਲਾ ਕੀਤਾ ਜਿਹੜੇ ਸਾਡੇ ਰੇਟ 50% ਵਾਧਾ ਕਰਨ ਦਾ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਜਿਹੜਾ 25% ਵਧਾਇਆ ਤੇ ਜਿਹੜਾ ਸਾਨੂੰ ਉਹਨਾਂ ਨੇ ਇਹ ਵਾਅਦਾ ਕੀਤਾ ਸੀ ਕਿ ਬਿਨਾਂ ਟੈਂਡਰਾਂ ਦੀ ਸ਼ਰਤ ਤੋਂ ਤੁਹਾਨੂੰ ਸਿੱਧਾ ਕੰਮ ਬਿਨਾਂ ਕਿਸੇ ਬਿਆਨਾਂ ਬਿਨਾਂ ਕਿਸੇ ਸਕੋਲਟੀ ਤੋਂ ਦੇਵਾਂਗੇ ਉਹਦੇ ਵਿੱਚ ਵੀ ਸਾਡੇ ਤੇ ਸਕੋਲਟੀ ਬਿਆਨੇ ਥੋਪ ਦਿੱਤੇ ਗਏ ਆ ਤੇ ਜਿਹੜਾ ਸਾਡਾ ਰੇਟ ਆ ਘਟਾ ਕੇ 25% ਕਰ ਦਿੱਤਾ ਗਿਆ ਹੈ ਜਿਹੜਾ ਕਿ ਅਸੀਂ ਠੇਕੇਦਾਰਾਂ ਤੋਂ ਥੋੜਾ ਜਿਹਾ ਵੱਧ ਲੈਨੇ ਆ ਪਰ ਜੇ ਅੱਜ ਅਸੀਂ ਇਹ 25% ਤੇ ਕਰਦੇ ਆ ਤਾਂ ਸਾਡਾ ਉਹ ਲੇਬਰ ਦਾ ਬਹੁਤ ਨੁਕਸਾਨ ਹੁੰਦਾ ਅਸੀਂ ਇਹ ਸਰਕਾਰ ਨੂੰ ਤੇ ਫੂਡ ਸਪਲਾਈ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਹੜਾ ਸਾਡਾ ਇਹ ਪਾਲਿਸੀ ਆ ਉਹਦੇ ਵਿੱਚ ਸੁਧਾਰ ਕੀਤਾ ਜਾਵੇ ਤੇ ਜਿਹੜਾ ਰੇਟਾਂ ਦਾ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਪਰ ਜੇ 50% ਸਾਡਾ ਪੂਰਾ ਕੀਤਾ ਜਾਏ ਨਹੀਂ ਤਾਂ ਜੋ ਵੀ ਅਸੀਂ ਪੰਜਾਬ ਦੇ ਵਿੱਚ ਸੱਤੇ ਯੂਨੀਅਨਾਂ ਨਾਲ ਕੇ ਸੰਘਰਸ਼ ਕਰਾਂਗੇ ਉਹਦਾ ਜਿਹੜਾ ਭੁੱਖਮਿਆਜ ਉਹ ਸਰਕਾਰ ਨੂੰ ਤੇ ਮਹਿਕਮੇ ਨੂੰ ਭੁਗਤਣਾ ਪਊਗਾ ਉਹਦੀ ਜ਼ਿੰਮੇਵਾਰ ਆ ਜਿਹੜੀ ਸਰਕਾਰ ਤੇ ਮਹਿਕਮਾ ਹੋਊਗਾ ਪੂਰ ਸਪਲਾਈ ਦਾ ਠੀਕ ਹੈ ਕਹਿੰਦੇ ਕੋਈ ਕਮਿਸ਼ਨ ਦਾ ਵੀ ਕੋਈ ਰੌਲਾ ਚੱਲ ਨਹੀਂ ਕਮਿਸ਼ਨ ਦਾ ਨਹੀਂ ਜੀ ਕਮਿਸ਼ਨ ਤਾਂ ਠੇਕੇਦਾਰ ਸਾ ਹੰਦੇ ਹੋ ਠੇਕੇਦਾਰ ਜਿਹੜੇ ਰੇਟ ਉੱਚੇ ਰੇਟਾਂ ਤੇ ਟੈਂਡਰ ਪਾਉਂਦੇ ਆ ਸਾਡੀ ਉਹ ਲੇਬਰ ਨੂੰ ਸਾਡੇ ਪੱਲੇ ਨਹੀਂ ਕੁਝ ਪਾਉਂਦੇ ਨਾ ਸਾਡਾ ਪੀਪੀ ਫੰਡ ਜਮ੍ਹਾਂ ਕਰਾਉਂਦੇ ਆ ਨਾ ਸਾਨੂੰ ਟਾਈਮ ਸਰ ਪੈਸੇ ਮਿਲਦੇ ਹੁਣ ਕੀ ਤੁਹਾਡੇ ਲੋਕ ਐਕਸ਼ਨ ਸਾਡੇ ਵੱਲੋਂ ਇਹ ਆ ਜੀ ਜੇ ਕੋਈ ਨਹੀਂ ਸਾਡੇ ਮਸਲੇ ਤੇ ਹੱਲ ਕੰਮ ਕੀਤਾ ਜਾਂਦਾ ਤਾਂ ਫਿਰ ਅਸੀਂ ਸੰਘਰਸ਼ ਕਰਾਂਗੇ ਪੰਜਾਬ ਹੋ ਸਕਦਾ ਸਾਨੂੰ ਪੰਜਾਬ ਬੰਦ ਕਰਨਾ ਪਵੇ ਰਮੇਸ਼ ਸਿੰਘ ਮੇਸ਼ੀ ਆ ਜੀ ਅੱਜ ਕਿੰਨੀਆਂ ਜੂਨੀਅਨਾਂ ਨੇ ਮੈਂ ਫੂਡ ਐਂਡ ਲਾਈਟ ਵਰਕਰ ਯੂਨੀਅਨ ਪੰਜਾਬ ਦਾ ਸੂਬਾ ਪ੍ਰਧਾਨ ਆ ਸਾਡੀਆਂ ਪੰਜਾਬ ਦੇ ਵਿੱਚ ਸੱਤ ਜਥੇਬੰਦੀਆਂ ਨੇ ਪੱਲੇਦਾਰਾਂ ਦੀਆਂ ਸਾਡਾ ਇੱਕੋ ਇੱਕ ਮਕਸਦ ਆ ਜੀ ਜਿਹੜਾ ਠੇਕੇਦਾਰੀ ਸਿਸਟਮ ਅਧੀਨ ਸਾਡੇ ਤੋਂ ਪੱਲੇਦਾਰਾਂ ਤੋਂ ਬੋਰੀ ਚੁਕਾਈ ਜਾਂਦੀ ਆ ਸਾਡੀਆਂ ਅਨਾਜ ਦੀਆਂ ਜਿਹੜੀਆਂ ਏਜੰਸੀਆਂ ਨੇ ਪੰਜਾਬ ਸਰਕਾਰ ਦੀਆਂ ਅਸੀਂ ਇੱਕੋ ਮੰਗ ਕੀਤੀ ਆ ਕਿ ਸਾਨੂੰ ਸਿੱਧਾ ਭਗਤਾੜ ਕਰ ਦਿੱਤਾ ਜਾਵੇ ਤਾਂ ਜੋ ਵੇਚ ਜਿਹੜਾ ਕਮਿਸ਼ਨ ਖੋਰ ਵਿਚਾਲੇ ਬਿਠਾਇਆ ਉਹ हट ਸਕੇ ਜਿਹੜਾ ਅੱਜ ਦੀ ਵੱਧ ਦੀ ਮਹਿੰਗਾਈ ਦੇ ਹਿਸਾਬ ਨਾਲ ਦਿਨੋ-ਦਨ ਮਹਿੰਗਾਈ ਵੱਧ ਰਹੀ ਆ ਔਰ ਗਰੀਬ ਦੇ ਜਿਹੜਾ ਹਾਰਡ ਵਰਕਰ ਆ ਸਖਤ ਮਿਹਨਤ ਨਾਲ ਉਹਦੀ ਜਿਹੜੀ ਇਨਕਮਾਂ ਘਟ ਰਹੀ ਆ ਸੋ ਇਸ ਚੀਜ਼ਾਂ ਨੂੰ ਧਿਆਨ ਚ ਰੱਖਦੇ ਆ ਤਾਂ ਕਿ ਕੋਈ ਭੁੱਖਾ ਨਾ ਮਰੇ ਜਿਹੜਾ ਮਿਹਨਤ ਕਾਸ਼ ਇਨਸਾਨ ਆ ਜੇ ਉਹਨਾਂ ਦੇ ਬੱਚੇ ਪੜ ਸਕਣ ਇਸ ਚੀਜ਼ ਨੂੰ ਲੈ ਕੇ ਅਸੀਂ ਸੰਘਰਸ਼ ਵਿੱਢਿਆ ਕਿ ਸਾਨੂੰ ਪੂਰਾ ਮੁੱਲ ਦਿੱਤਾ ਜਾਵੇ ਜਿਹੜਾ ਸਰਕਾਰਾਂ ਵੱਲੋਂ ਸਾਨੂੰ ਦਿੱਤਾ ਜਾਂਦਾ ਵਾ ਯਾਨੀ ਕਿ ਇੱਕ ਬੇਸਿਕ ਰੇਟ ਬਣਿਆ ਜਾਂਦਾ ਉਹਦੇ ਉੱਪਰ 50% ਅਬੱਬ ਦੀ ਕੰਡੀਸ਼ਨ ਰੱਖੀ ਹੁੰਦੀ ਆ ਵੀ ਇੱਥੇ ਤੱਕ ਤੁਹਾਨੂੰ ਭਾਰਤ ਸਰਕਾਰ ਦਵੇਗੀ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਪਾਲਿਸੀ ਦੇ ਤਹਿਤ ਆਪ ਦੇ ਹਿਸਾਬ ਨਾਲ ਪਾਲਿਸੀ ਤਿਆਰ ਕਰਨੀ ਹੁੰਦੀ ਆ ਤੇ ਸਾਡੇ ਤੱਕ ਉਹ ਰੇਟ ਪਹੁੰਚਾਉਣੇ ਹੁੰਦੇ ਆ ਸੋ ਇਹ ਚੀਜ਼ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਸਰਕਾਰ ਕਤਾਹੀ ਵਰਤ ਰਹੀ ਆ ਜਿਹੜਾ ਵੜਦਾ ਰੇਟ ਆ ਸਾਡੇ ਤੱਕ ਨਹੀਂ ਦਿੱਤਾ ਜਾ ਰਿਹਾ ਉਹਨਾਂ ਦੀ ਇਹ ਨਿਲਾਕੀ ਸਮਝੂਗਾ ਕਿਉਂਕਿ ਇਹਨਾਂ ਨੇ ਪ੍ਰੋਮਿਸ ਸਾਡੇ ਨਾਲ ਵਾਅਦਾ ਕੀਤਾ ਸੀ ਵੱਡਾ ਕਿ ਅਸੀਂ ਆ ਜਿਹੜਾ ਇਹ ਵਿਚਾਲਿਆਂ ਠੇਕੇਦਾਰ ਚੁੱਕ ਕੇ ਜਿਹੜੇ ਜਾਇਜ਼ ਰੇਟ ਬਣਦੇ ਨੇ ਮਜ਼ਦੂਰ ਨੂੰ ਮਿਲਣੇ ਚਾਹੀਦੇ ਨੇ ਉਹ ਤੁਹਾਨੂੰ ਅਸੀਂ ਦਵਾਗੇ ਸੋ ਇਸ ਲਈ ਉਹ ਆਪਣੇ ਵਾਅਦੇ ਤੋਂ ਮੁੱਕਰੇ ਨੇ ਹਲੇ ਤੱਕ ਸਾਡੇ ਨਾਲ ਉਹਨੇ ਪ੍ਰੋਮਿਸ ਪੂਰਾ ਨਹੀਂ ਕੀਤਾ ਅਸੀਂ ਉਸ ਰੋਸ ਦੇ ਵਿੱਚ ਅੱਜ ਡੀਸੀ ਸਾਹਿਬ ਦੇ ਆਏ ਆ ਆਪਣਾ ਦੁਆਰਾ ਮੰਗ ਪੱਤਰ ਦੇਣ ਤੇ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਇਸ ਤੋਂ ਵੱਡਾ ਸੰਘਰਸ਼ ਵਿੜਾਂਗੇ ਕਿਉਂਕਿ ਸਾਡੀ ਇੱਕ ਸੰਘਰਸ਼ ਕਮੇਟੀ ਬਣੀ ਹੋਈ ਆ ਸੱਤੇ ਜਥੇਬੰਦੀਆਂ ਦੀ ਅਗਲਾ ਐਕਸ਼ਨ ਆ ਜਿਹੜਾ ਅਸੀਂ ਆਪਸ ਵਿੱਚ ਬੈਠ ਕੇ ਫੈਸਲਾ ਲੈ ਕੇ ਕਰਾਂਗੇ ਵੀ ਅਸੀਂ ਕੀ ਕਰਨਾ ਠੀਕ ਹੈ ਧੰਨਵਾਦ ਜੀ ਤੁਹਾਡਾ